ਪੁੱਤਰ, ਆਪਾਂ ਇੱਥੋਂ ਲੈ ਲੈਂਦੇ ਹਾਂ ਕੱਪੜੇ।
ਹਾਂਜੀ ਬਾਈ ਜੀ, ਲੰਘਿਆ ਲੰਘਿਆ। ਹਾਂਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆ ਪੈਂਟ ਸ਼ਰਟ ਲੈਣੀ ਸੀਗੀ।
ਅਹ ਕਿੰਨਾ ਵਾਸਤੇ?
ਹਾਂ, ਆਪਣੇ ਜਵਾਕ ਮੁੰਡੇ ਵਾਸਤੇ ਲੈਣੀ।
ਇਹਦੇ ਵਾਸਤੇ?
ਬਾਈ ਜੀ, ਵਧੀਆ ਜੀ ਦਿਖਾ ਦਿਓ ਜੀ।
ਪੂਰੀ ਵਧੀਆ ਦਿਖਾਵਾਂਗੇ, ਪੂਰੀ ਵਧੀਆ।
ਹਾਂਜੀ।
ਆਹ ਦੇਖੋ ਬਲੂ ਕਲਰ ਜੀ।
ਲੈ ਵੀ ਮੁੰਡਿਆ, ਕਰ ਲੈ ਪਸੰਦ ਕਿਹੜੀ ਲੈਣੀ ਆ।
ਆਹ ਇੱਕ ਆਪਣੇ ਕੋਲੇ ਆ ਬਲੈਕ ਚ ਹੈਗੀ ਹੈ ਜੀ, ਦੇਖੋ।
ਲੈ ਵੀ ਮੁੰਡਿਆ, ਕਰ ਲੈ ਪਸੰਦ ਕਿਹੜੀ ਲੈਣੀ ਆ, ਦੇਖ ਲੈ।
ਆਹ ਪਸੰਦ ਆ ਜੀ, ਆਹ ਆਹ ਠੀਕ।
ਇਹ ਠੀਕ ਆ?
ਹਾਂ।
ਪਸੰਦ ਆ ਤੇਰੇ?
ਹਾਂਜੀ ਹਾਂਜੀ, ਆਹ ਪਸੰਦ ਆ।
ਬਾਈ ਜੀ, ਇੱਕ ਵਧੀਆ ਜੀ ਸ਼ਰਟ ਵੀ ਦਿਖਾ ਦਿਓ ਜੀ।
ਠੀਕ ਹੈ ਜੀ।
ਉਹ ਜੱਸ।
ਹਾਂਜੀ।
ਇੱਧਰ ਆਈ।
ਆ ਗਈ, ਇੱਕ ਮਿੰਟ ਰੁਕਿਓ ਜੀ, ਮੈਂ ਮਾੜੀ ਗੱਲ ਸੁਣ ਕੇ ਆਇਆ। ਹਾਂਜੀ ਵੀਰ ਜੀ।
ਯਾਰ, ਤੂੰ ਮੇਰੀ ਦੁਕਾਨ ਬੰਦ ਕਰਵਾਉਣੀ ਆ? ਆ ਕਿਹੋ ਜਿਹੇ ਲੋਕਾਂ ਨੂੰ ਖੜਾਈ ਖੜਾ ਕਾਊਂਟਰ ਤੇ?
ਕੀ ਹੋ ਗਿਆ?
ਯਾਰ, ਤੂੰ ਗਰੀਬ ਲੋਕਾਂ ਨੂੰ ਕਾਊਂਟਰ ਤੇ ਖੜਾਈ ਖੜਾ, ਹਾਲੇ ਪੌਦਾ ਕੀ ਹੋ ਗਿਆ?
ਵੀਰ ਜੀ, ਗਾਹਕ ਰੱਬ ਦਾ ਰੂਪ ਹੁੰਦੇ ਆ, ਉਹ ਭਾਵੇਂ ਅਮੀਰ ਹੋਣ ਭਾਵੇਂ ਗਰੀਬ।
ਯਾਰ, ਤੂੰ ਮੈਨੂੰ ਨਾ ਸਿਖਾ, ਇੱਕ ਮਿੰਟ ਚ ਦੁਕਾਨ ਚੋਂ ਬਾਹਰ ਕੱਢ ਦੇ ਉਹਨਾਂ ਨੂੰ।
ਬਾਈ ਜੀ, ਉਹਨਾਂ ਨੇ ਕੱਪੜੇ ਖਰੀਦਣੇ ਆ, ਪੈਸੇ ਦੇਣੇ ਆ, ਮੈਂ ਕਿਵੇਂ ਬਾਹਰ ਕੱਢ ਸਕਦਾ ਦੁਕਾਨ ਤੋਂ?
ਤੂੰ ਜਲਦੀ ਕੱਪੜੇ ਦੇ ਉਹਨਾਂ ਨੂੰ ਤੇ ਦੁਕਾਨ ਚੋਂ ਬਾਹਰ ਕੱਢ ਜਲਦੀ।
ਠੀਕ ਆ ਵੀਰੇ। ਦੇਖੋ ਜੀ, ਸਾਰੀਆਂ ਮੈਂ ਮੇਚ ਦੀਆਂ ਸ਼ਰਟਾਂ ਕੱਢਤੀਆਂ ਜੀ, ਕਿਹੜੀ ਪਸੰਦ ਆ? ਜੇ ਹੋਰ ਕੋਈ ਆ ਤਾਂ ਮੈਂ ਕੱਢ ਦਿੰਦਾ ਜੀ।
ਉਹ ਦਿਖਾ ਜੀ।
ਕਿਹੜੀ? ਆਹ?
ਹਾਂ ਹਾਂ।
ਇਹ ਵੀ ਲਾਸਟ ਪੀਸ ਹੀ ਬਚਿਆ ਸੀਗਾ, ਦੇਖੋ ਤਾਂ।
ਆਹ ਪਸੰਦ ਆ।
ਬਾਈ ਜੀ, ਸਾਰੇ ਕਿੰਨੇ ਪੈਸੇ ਬਣੇ ਜੀ ਆਪਣੇ?
ਇਹਦੇ ਆਪਣੇ ਆਹ ਹੋ ਗਈ ਸੱਤ ਸੌ ਦੀ ਪੈਂਟ ਹੋ ਗਈ ਤੇ ਪੰਜ ਸੌ ਦੀ ਹੋ ਗਈ ਆਪਣੀ ਸ਼ਰਟ, ਬਾਰਾਂ ਸੌ ਰੁਪਇਆ ਹੋ ਗਿਆ ਜੀ ਆਪਣਾ।
ਬਾਰਾਂ ਸੌ ਦੇ ਜੀ। ਬਾਈ ਜੀ, ਆਹ ਛੇ ਸੌ ਹੈ ਜੀ।
ਛੇ ਸੌ ਦੇ ਵਿੱਚ ਮੈਂ ਦੋ ਚੀਜ਼ਾਂ ਤਾਂ ਦੇ ਨਹੀਂ ਸਕਦਾ ਜੀ, ਐਂ ਕਰੋ ਤੁਸੀਂ ਇੱਕ ਚੀਜ਼ ਲੈ ਲਓ।
ਬਾਈ ਜੀ, ਮੈਂ ਮੁੰਡੇ ਨਾਲ ਵਾਅਦਾ ਕੀਤਾ ਸੀਗਾ ਵੀ ਜਦੋਂ ਤੇਰਾ ਬਰਥਡੇ ਆਊਗਾ ਨਾ, ਮੈਂ ਤੈਨੂੰ ਨਵੀਂ ਪੈਂਟ ਸ਼ਰਟ ਲੈ ਕੇ ਦਊਂਗਾ। ਇਹ ਛੇ ਸੌ ਰੱਖ ਲਓ ਜੀ, ਛੇ ਸੌ ਬਾਅਦ ਲੈ ਲਿਓ ਜੀ।
ਉਹ ਜੱਸ।
ਹਾਂਜੀ।
ਇੱਧਰ ਆਈ।
ਆ ਜੀ।
ਹਾਂਜੀ।
ਉਹ ਮੈਂ ਤੈਨੂੰ ਕੀ ਕਿਹਾ ਸੀ ਵੀ ਪੈਸੇ ਹੁੰਦੇ ਨਹੀਂ ਇਹੋ ਜਿਹੇ ਲੋਕਾਂ ਕੋਲੇ, ਆ ਜਾਂਦੇ ਆ ਮੂੰਹ ਚੱਕ ਕੇ ਕੱਪੜੇ ਲੈਣ।
ਬਾਈ ਜੀ, ਤੁਸੀਂ ਮੇਰੀ ਸੈਲਰੀ ਚੋਂ ਪੈਸੇ ਕੱਟ ਲਓ, ਮੈਨੂੰ ਕੱਪੜੇ ਤਾਂ ਦੇ ਲੈਣ ਦਿਓ।
ਉਹ ਯਾਰ ਐਡਾ ਵੱਡਾ ਦਾਨਵੀਰ ਕਦੋਂ ਬਣ ਗਿਆ ਤੂੰ? ਆ ਤੇਰੀ ਸੱਤ ਹਜ਼ਾਰ ਰੁਪਏ ਤੇਰੀ ਤਨਖਾਹ ਵਾ, ਤੂੰ ਉਹਦੇ ਵਿੱਚੋਂ ਵੀ ਪੈਸੇ ਕਟਾਈ ਜਾਂਦਾ ਇਹਨਾਂ ਵਾਸਤੇ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਿਹਾ ਨਾ ਵੀ ਸੈਲਰੀ ਚੋਂ ਪੈਸੇ ਕੱਟ ਲਿਓ।
ਤੂੰ ਕੋਈ ਨਾ ਦੇ ਇਹਨਾਂ ਨੂੰ ਕੱਪੜੇ, ਤੈਨੂੰ ਪੈਸੇ ਤਾਂ ਮੈਂ ਕੱਟ ਹੀ ਲੈਣੇ ਆ ਉਹ ਚੋਂ।
ਡੈਡੀ ਜੀ, ਜੇ ਤੁਹਾਡੇ ਕੋਲ ਪੈਸੇ ਘੱਟ ਆ ਨਾ, ਆਪਾਂ ਰਹਿਣ ਦਿੰਦੇ ਆ ਕੱਪੜੇ ਲੈਣ ਨੂੰ, ਅਗਲੇ ਸਾਲ ਲੈ ਲਾਂਗੇ। ਜਿਹੜਾ ਮੇਰਾ ਯਾਰ ਦੋਸਤ ਨਹੀਂ ਸਰਪੰਚ ਦਾ ਮੁੰਡਾ, ਉਹਦੇ ਕੋਲ ਪੁਰਾਣੇ ਕੱਪੜੇ ਹੈਗੇ ਆ, ਉਹ ਮੈਨੂੰ ਕਹਿੰਦਾ ਸੀਗਾ ਵੀ ਤੂੰ ਉਹ ਕੱਪੜੇ ਲੈ ਲਈ। ਠੀਕ ਹੈ ਜੀ, ਮੈਂ ਉਹਦੇ ਕੱਪੜੇ ਪਾ ਕੇ ਆਪਣਾ ਬਰਥਡੇ ਮਨਾ ਲੂੰਗਾ। ਚੱਲੀਏ ਆਪਾਂ ਡੈਡੀ ਜੀ?
ਚਲੋ ਦੇਖ ਲੈ ਪੁੱਤ, ਤੇਰੀ ਮਰਜ਼ੀ ਆ।
ਨਹੀਂ ਪਾਪਾ, ਆਪਾਂ ਅਗਲੇ ਸਾਲ ਲੈ ਲਾਂਗੇ। ਚਲੋ।
ਹਾਂਜੀ ਬਾਈ ਜੀ, ਕਿੱਧਰ ਚੱਲੇ ਹੋ? ਉਹ ਰੁਕੋ ਤਾਂ ਸਹੀ।
ਹਾਂਜੀ।
ਉਹ ਵੀਰ ਨੇ ਤਾਂ ਮੈਨੂੰ ਹੁਣ ਦੱਸਿਆ ਵਾ, ਆਫਰ ਲੱਗੀ ਹੋਈ ਆ, ਜਿਹੜੇ ਬੱਚੇ ਦਾ ਜਨਮ ਦਿਨ ਆ ਨਾ, ਉਹਨੂੰ ਪੈਂਟ ਦੇ ਨਾਲ ਸ਼ਰਟ ਫ੍ਰੀ ਮਿਲਦੀ ਆ।
ਹਾਂਜੀ। ਹਾਂਜੀ। ਸੱਚੀ ਵੀਰ ਜੀ?
ਹਾਂ, ਮੈਂ ਨਾ ਤੁਹਾਨੂੰ ਆ ਪੈਕ ਕਰ ਦਿੰਨਾ ਤੇ ਤੁਸੀਂ ਦੋ ਮਿੰਟ ਰੁਕੋ।
ਹਾਂਜੀ। ਠੀਕ ਹੈ ਵੀਰ ਜੀ। ਮੈਂ ਤਾਂ ਪੁੱਤਰ ਤੇਰੇ ਵਾਸਤੇ।
ਠੀਕ ਆ, ਲਓ ਜੀ।
ਆ ਲਓ ਵੀਰ ਜੀ ਪੈਸੇ।
ਠੀਕ ਹੈ ਜੀ।
ਧੰਨਵਾਦ ਜੀ।
ਨਾਲੇ ਪੁੱਤ, ਹੈਪੀ ਬਰਥਡੇ।
ਦੱਸ।
ਹਾਂਜੀ।
ਮੇਰੀ ਗੱਲ ਸੁਣ ਯਾਰ, ਜਦੋਂ ਮੈਂ ਤੇਰੀ ਸੈਲਰੀ ਚੋਂ ਪੈਸੇ ਕੱਟ ਹੀ ਲੈਣੇ ਸੀ, ਫਿਰ ਉਹਨਾਂ ਨੂੰ ਤੂੰ ਆਫਰ ਵਾਲੀ ਗੱਲ ਦਾ ਝੂਠ ਕਾਹਤੋਂ ਬੋਲਿਆ?
ਹਾਂਜੀ, ਅਸਲ 'ਚ ਗੱਲ ਪਤਾ ਕੀ ਹੈ, ਉਹ ਬੱਚੇ ਦਾ ਜਨਮ ਦਿਨ ਸੀ ਤੇ ਉਹਦੇ ਪਿਓ ਨੇ ਉਹਦੇ ਨਾਲ ਵਾਅਦਾ ਕੀਤਾ ਸੀਗਾ ਵੀ ਮੈਂ ਤੈਨੂੰ ਜਨਮ ਦਿਨ ਤੇ ਨਾ ਨਵੇਂ ਕੱਪੜੇ ਲੈ ਕੇ ਦਊਂਗਾ। ਜੇ ਉਹ ਪਿਓ ਅੱਜ ਖਾਲੀ ਹੱਥ ਚਲਾ ਜਾਂਦਾ ਨਾ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹਦੇ ਬੱਚੇ ਨੇ ਜ਼ਿੰਦਗੀ ਦੇ ਵਿੱਚ ਗਿਫਟ ਲੈਣ ਲਈ ਆਪਦੇ ਪਿਓ ਨੂੰ ਕਦੇ ਕਹਿਣਾ ਸੀ। ਬਾਈ ਜੀ, ਮੈਨੂੰ ਲੱਗਦਾ ਨਾ ਤੁਸੀਂ ਉਹਨਾਂ ਦੀ ਇਕੱਲੀ ਗਰੀਬੀ ਦੇਖੀ ਹੈ, ਮੈਂ ਉਹਨਾਂ ਦੀ ਅੱਖਾਂ ਵਿੱਚ ਨਾ ਬੇਵਸੀ ਦੇਖੀ ਹੈ। ਅੱਜ ਛੇ ਸੌ ਕਰਕੇ ਨਾ ਕਿਸੇ ਗਰੀਬ ਦੇ ਚਾਅ ਮਰ ਜਾਣੇ ਸੀ।